ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs zero seven ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਇਹ ਦਿਨ ਸਾਰਿਆਂ ਲਈ ਪ੍ਰਮਾਤਮਾ ਕਰੇ ਖੁਸ਼ੀਆਂ ਭਰਿਆ ਆਵੇ, ਸਾਰੇ ਜਾਣੇ ਇੰਜੋਏ ਕਰੋ, ਸੈਲੀਬ੍ਰੇਟ ਕਰੋ। ਤੇ ਟਾਈਮ ਹੋ ਗਿਆ ਨੌ ਵੱਜ ਗਏ ਆ ਤੇ ਮੈਂ ਰੱਖਿਆ ਹੋਇਆ ਚੁੱਲ੍ਹੇ ਤੇ ਸਾਗ, ਤੇ ਸਾਗ ਵੀ ਆਪਣਾ ਬਣ ਚੱਲਾ ਆ ਤੇ ਬਸ ਉਹਦੇ 'ਚ ਅੱਲਣ ਪਾਉਣ ਵਾਲਾ ਰਹਿ ਗਿਆ। ਤੇ ਸਾਰੇ ਜਾਣੇ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਵੀ ਲੋਹੜੀ ਤੇ ਕਿਹਨਾਂ ਕਿਹਨਾਂ ਨੇ ਸਾਗ ਬਣਾਇਆ ਘਰ 'ਚ। ਤੇ ਤੁਹਾਨੂੰ ਤੁਸੀਂ ਕੱਲ੍ਹ ਦੇ ਵਲੌਗ 'ਚ ਮੇਰਾ ਦੇਖਿਆ ਹੀ ਹੋਣਾ ਵੀ ਸਾਗ ਕਿੱਦਾਂ ਹੀ ਠੰਡ ਦੇ ਵਿੱਚ ਜਾ ਕੇ ਲਿਆਂਦਾ, ਇੰਨੀ ਠੰਡ 'ਚ ਬਣਾਇਆ। ਤੇ ਮੈਂ ਸਵੇਰ ਨੂੰ ਉੱਠ ਕੇ ਸਭ ਤੋਂ ਪਹਿਲਾਂ ਇਹੀ ਕੰਮ ਸ਼ੁਰੂ ਕੀਤਾ, ਮੈਂ ਕਿਹਾ ਪਹਿਲਾਂ ਸਾਗ ਰੱਖਦੇ ਆ ਚੁੱਲ੍ਹੇ ਤੇ, ਫਿਰ ਬਾਕੀ ਕੰਮ ਬਾਅਦ 'ਚ ਕਰਦੇ ਆ। ਠੀਕ ਆ ਜੀ, ਤੇ ਵਲੌਗ ਦੇ ਨਾਲ ਬਣੇ ਰਹੋ, ਵਲੌਗ ਛੱਡ ਕੇ ਕਿਤੇ ਨਾ ਜਾਇਓ। ਤੇ ਅੱਜ ਆਪਾਂ ਤੁਹਾਨੂੰ ਆਪਣਾ ਵਲੌਗ ਇੰਟਰਸਟਿੰਗ ਐਂਟਰਟੇਨਮੈਂਟ ਵਾਲਾ ਤੇ ਕਿੱਦਾਂ ਆਪਾਂ ਲੋਹੜੀ ਸੈਲੀਬ੍ਰੇਟ ਕੀਤੀ ਸਾਰਾ ਦਿਖਾਵਾਂਗੇ ਵਲੌਗ 'ਚ। ਠੀਕ ਆ ਜੀ, ਤੇ ਕਿਤੇ ਨਾ ਜਾਇਓ ਛੱਡ ਕੇ ਵਲੌਗ ਨੂੰ। ਤੇ ਮੈਂ ਬਾਹਰ ਆ ਕੇ ਹੁਣ ਵਲੌਗ ਸਟਾਰਟ ਕੀਤਾ ਆ ਕਿਉਂਕਿ ਅੰਦਰ ਸਾਡੇ ਇੰਨਾ ਰੌਲਾ ਹੈ ਨਾ, ਕੋਈ ਨਾ ਕੋਈ ਇੱਧਰੋਂ ਬਾਜ ਮਾਰ ਉੱਧਰੋਂ ਬਾਜ ਮਾਰ, ਤੇ ਵਲੌਗ ਜਿਹੜਾ ਮੇਰਾ ਬਣਦਾ ਨਹੀਂ ਪਿਆ ਹੈਗਾ। ਤੇ ਮੈਂ ਕਿਹਾ ਚਲੋ ਹੁਣ ਪਹਿਲਾਂ ਮੈਂ ਬਾਹਰ ਜਾ ਕੇ ਆਪਣਾ ਵਲੌਗ ਹੀ ਸਟਾਰਟ ਕਰਦੀ ਆ। ਤੇ ਤੁਸੀਂ ਪਿੱਛੇ ਦੇਖ ਲਓ ਵੀ ਧੁੰਦ ਕਿੰਨੀ ਅੱਜ, ਬਹੁਤ ਜ਼ਿਆਦਾ ਠੰਡ ਆ ਤੇ ਧੁੰਦ ਵੀ ਬਹੁਤ ਜ਼ਿਆਦਾ ਅੱਜ ਗਾੜੀ ਆ। ਕਹਿੰਦੇ ਹੈਗੇ ਜੀ ਧੁੱਪ ਨਿਕਲ ਜਾਣੀ ਲੋਹੜੀ ਵਾਲੇ ਦਿਨ, ਤੇ ਪਰ ਮੈਨੂੰ ਲੱਗਦਾ ਨਹੀਂ ਵੀ ਧੁੱਪ ਨਿਕਲੂਗੀ, ਬਾਕੀ ਦੇਖਦੇ ਹੌਲੀ ਹੌਲੀ, ਹੱਲੇ ਤਾਂ ਨੌ ਹੀ ਵੱਜੇ ਆ, ਜੇ ਨਿਕਲ ਜਾਏ ਤਾਂ ਸਾਰਿਆਂ ਨੂੰ ਵਧੀਆ। ਠੀਕ ਆ ਜੀ, ਤੇ ਵਲੌਗ ਨਾ ਛੱਡਿਓ, ਸਕਿੱਪ ਨਾ ਕਰਿਓ ਤੇ ਸਾਰਾ ਜਣਾ ਵਲੌਗ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਅੱਜ ਆਪਾਂ ਤੁਹਾਨੂੰ ਫੁੱਲ ਇੰਜੋਏ ਕਰਾਉਣਾ ਵਲੌਗ ਦੇ ਵਿੱਚ, ਨੱਚ ਗਾ ਕੇ ਆਪਾਂ ਕਿੱਦਾਂ ਸੈਲੀਬ੍ਰੇਟ ਕਰਦੇ ਆ। ਠੀਕ ਆ ਜੀ, ਤੇ ਚਲੋ ਠੀਕ ਆ, ਪਾ ਲਈਏ ਸਾਗ 'ਚ ਹੁਣ ਅੱਲਣ ਤੇ ਕਰ ਲਈਏ ਬਾਕੀ ਵੀ ਕੰਮਕਾਰ, ਤੇ ਆਲੂ ਵਾਲੇ ਪਰੌਂਠੇ ਵੀ ਬਣਾਉਣੇ ਆ, ਤੇ ਆਪਾਂ ਵੀ ਕੰਮ ਕੁੰਮ ਮੁਕਾ ਲਈਏ, ਤੁਸੀਂ ਵੀ ਫ੍ਰੀ ਹੋ ਜਾਓ। ਤਾਂ ਫਿਰ ਠੀਕ ਆ ਜੀ, ਤੁਹਾਨੂੰ ਦਿਖਾਉਣੇ ਸਾਰਾ ਵਲੌਗ ਦੇ ਵਿੱਚ ਆਪਣਾ ਅੱਜ ਦਾ ਦਿਨ।
ਬੜੇ ਦੇਖ ਸੂਟ ਲੱਗਾ।
ਨਵਾਂ ਹੀ ਇਹ ਵੀ ਅੱਜ ਲੂ ਦੇਣਾ ਹੈਗਾ, ਪਾ ਦੇਣਾ ਸੀ ਭੋਗ ਲੋਹੜੀ ਤੇ ਇਹਦਾ ਵੀ ਬੂਟ ਦਾ, ਲੋਹੜੀ
ਕੀ?
ਉਹ ਲੋਹੜੀ ਦੇ ਬੂਟ ਹੀ ਲੈ ਲਓ।
ਮੰਨ ਜਾਣੀ ਸੀਗੀ।
ਕੀ?
ਬੂਟ ਲੂ ਹੋ ਜਾਣਾ ਹੈਗਾ ਨਿਮਰ ਦਾ।
ਨਾ। ਆਹ ਆਹ ਆਹ
ਮੈਂ ਇਹ ਬੈਠੇ ਪੱਟਾਂ ਤੇ ਥਾਪੀਆਂ ਮਾਰਦਾ ਰਹਿੰਦਾ, ਨੀਲ ਪੈ ਜਾਣੇ ਪੱਟ ਤੇ।
ਬੂਟ ਦੇਖਿਓ ਕਿੱਦਾਂ ਹਿਲਦਾ ਇਹਦਾ।
ਆਹ ਆਹ ਕਾਕਾ ਹਾਂ।
ਇਹ ਲੋਹੜੀ ਵਾਲੇ ਨਿਆਣਿਆਂ ਨੂੰ ਠਾਈ ਜਾਂਦਾ ਆ ਇਹ।
ਤੇ ਮੰਨਦੇ ਆ ਸੀ।
ਉਹ ਤੂੰ ਗਾਲਾਂ ਕੱਢੀ ਜਾਂਦਾ ਉਹ ਤੂੰ
ਹੈ।
ਨਿਆਣਿਆਂ ਨੂੰ ਆਉਣ ਦਿਆ ਕਰ ਤਾਂ ਤੂੰ ਭਜਾ ਦਿੰਦਾ।
ਮੈਂ ਟੁੱਟੀ ਨਾ ਤੇ।
ਲੈ ਕਹਿੰਦਾ ਜੁੱਤੀ ਮਾਰਨੀ, ਦੇਖੋ ਤਾਂ ਹੀ
ਮਾਰ। ਓਏ,
ਏਦਾਂ ਗਾਲਾਂ ਥੋੜੀ ਕੱਢੀ ਦੀਆਂ ਹੁੰਦੀਆਂ।
ਮਾਰ ਫੁੱਦੀ ਨਾ ਤੇ।
ਉਹ ਲੈ ਲਾ, ਇਹ ਆਪਣੀਆਂ ਗਾਲਾਂ ਪਤਾ ਨਹੀਂ ਕਿਹੜੀਆਂ ਦੁਨੀਆ ਤੋਂ ਬਾਹਰੀਆਂ ਅਨੋਖੀਆਂ ਗਾਲਾਂ ਕੱਢਦਾ ਰਿਹਾ ਕਰ ਤੂੰ। ਤੂੰ ਖਾ ਲੈਣੀਆਂ ਮੇਰੇ ਤੋਂ, ਮੈਂ ਤੇਰੀ ਲੋਹੜੀ ਇੱਥੇ ਹੀ ਮਨਾ ਦੇਣੀ ਹੁਣ, ਦੇਖੀ ਚੱਲ।
ਲੋੜੇ ਹੀ ਨਾ ਤੇ ਕੱਟਾ ਚਾਚੇ।
ਕੱਟੇ ਦੇ ਨਾਲ ਜਾ ਕੇ ਬੰਨਿਆ ਹੋਣਾ ਉੱਥੇ ਕੀਲੇ ਦੇ।
ਐ ਜਿੱਚਾ
ਲੈ ਲੈ, ਆਪ ਬਹੁਤ ਸਿਆਣਾ ਬਾਪੂ ਬਣਿਆ ਆ।
ਓਏ
ਜਾ ਨਿਆਣੇ ਬਾਜ ਮਾਰ ਕੇ ਲੋਹੜੀ ਲੈ ਕੇ ਜਾਓ ਜਾ।
ਲੋੜੀ ਨਹੀਂ ਬੁੱਧ
ਬਾਕੀ ਸਾਰੇ ਫੁੱਦੂ, ਤੂੰ ਹੀ ਸਿਆਣਾ ਬੰਦਾ ਹੋ ਗਿਆ।
ਠੀਕ ਆ।
ਦੱਸਾਂ ਕੀ ਆ?
ਆਇਆ।
ਚੱਲ ਲੈ। ਆਹ ਦੇਖ ਕੀ ਕਹਿੰਦਾ ਆ।
ਉਹ ਕੋਕਨਾ ਨਾ ਖਾਈ।
ਸਾਬੀ ਦੱਦੀ ਨਹੀਂ ਆਈ।
ਹੈ ਲੱਦਿਆ ਯਾ ਅਰੇ ਨਾ ਨਾ
ਦੱਦੀ।
ਕਿਹਨੂੰ ਕਹਿੰਦਾ ਦੱਦੀ?
ਕੁਤੀ
ਧੁੱਪ ਨੂੰ।
ਅੱਛਾ, ਧੁੱਪ ਨੂੰ ਕਹਿੰਦਾ ਹਨਾ।
ਨਹੀਂ।
ਸਾਬੀ ਨਿਕਲੂ ਧੁੱਪ ਅੱਜ?
ਅਰੇ ਨਾ ਕੁਤੀ ਨਾ ਨਹੀਂ।
ਓਏ ਉਹ ਮੇਰੀ ਗੱਲ ਸੁਣ, ਧੁੱਪ ਨਿਕਲੂ ਅੱਜ?
ਨਹੀਂ।
ਨਿਕਲਣੀ ਨਹੀਂ?
ਅਰੇ ਨਾ ਨਾ ਕੁਤੀ ਨਾ।
ਲੈ ਧੁੱਪ ਦੱਸ ਕਿੱਦਾਂ ਨਿਕਲੂਗੀ?
ਰੇ ਕੁਈ।
ਲੈ
ਜਿੱਦਾਂ ਮੁਰਗਾ ਵੱਢਿਆ।
ਯੋ।
ਤੂੰ ਮੈਨੂੰ ਇਹ ਦੱਸ ਧੁੱਪ ਕਦੋਂ ਨਿਕਲੂ?
ਦਦਣੀ ਮਾਂ ਤੱਕ।
ਹੈ ਨਹੀਂ ਨਿਕਲਣੀ? ਲੈ
ਕੁੱਕ ਗਈ ਆ ਨਾ, ਹਨਾ ਸਾਬੀ?
ਮੁੱਕ ਗਈ ਧੁੱਪ, ਮੁੱਕ ਗਈ ਆ।
ਉਹ ਨਾ ਨਾ।
ਲੁੱਕ ਗਈ, ਕੁੱਕ ਗਈ ਇਹਨੂੰ ਕਹਿਣਾ।
ਅੱਛਾ ਲੁੱਕ ਗਈ ਆ ਕਹਿੰਦਾ। ਨਿਆਣਿਆਂ ਨੂੰ ਭਜਾਈ ਜਾਂਦਾ ਗਾਲਾਂ ਕੱਢ ਕੇ।
ਮੱਜਾ ਬੁੱਧ ਕੁੱਤੇ।
ਲੈ ਤੂੰ ਹੀ ਸਿਆਣਾ ਬੰਦਾ ਸਾਰਿਆਂ ਨਾਲੋਂ। ਜਾਓ ਮੂੰਗਫਲੀ ਮੂੰਗਫਲੀ ਲੈ ਆਵੋ ਕੋਈ ਰੇੜੀਆਂ ਰੂੜੀਆਂ।
ਨਿਕਲੇ ਨਾ।
ਲੈ
ਨਾ ਨਾ
ਸਭ ਜਾਂ ਤੂੰ ਹੀ ਲੈ ਆ ਓਏ।
ਅੰਗਲੀ ਨਾ ਨਾ ਨਾ।
ਅੰਗੜੀ ਤਾਂ ਜਾਂਦਾ ਨਹੀਂ।
ਮਾਰੇ ਕਿਲੇ ਕੋਲੇ।
ਆਹ ਦੇਖ ਲੈ ਗਾਲਾਂ ਕੱਢੀ ਜਾਂਦਾ ਆ। ਜਾ ਸਾਬੀ ਲੈ ਆ ਲੋਹੜੀ ਇਕੱਠੀ ਕਰਕੇ ਇੱਥੇ ਧੂਣੀ ਤੇ ਬਹਿ ਕੇ ਖਾ ਹੀ ਲਈਏ।
ਮੈਂ ਆਇਆ। ਦੋਡੇ ਲੈਣੀ ਆ ਤੇ ਲੈ ਕੇ
ਕੀ
ਅੰਗਲੀ।
ਅੰਗੜੀ ਕਹਿੰਦਾ ਮੇਰੇ ਤੋਂ ਪੈਸੇ ਹੈ ਨਹੀਂ, ਉਹ ਸਾਬੀ ਕੋ ਆ।
ਕੁੱਲੀ ਕੁੱਲੀ ਆਇਆ ਆਇਆ।
ਨਹੀਂ ਹੁਣ ਲੋਹੜੀ ਵਾਲਿਆ ਬਾਜਾਂ ਮਾਰ ਮਾਰ ਲਿਆਉਂਦਾ, ਆਪੇ ਆ ਜੂਗੇ ਉਹ। ਹੁਣ ਤੂੰ ਬਾਜਾਂ ਮਾਰੀ ਜਾਂਦਾ ਉਹਨਾਂ ਨੂੰ। ਪਹਿਲਾਂ ਨਾ ਬੱਟੇ ਮਾਰਦਾ ਸੀ, ਚੱਕ ਚੱਕ ਚੱਲ ਜਾਓ ਚੱਲ ਜਾਓ ਕਰਦਾ ਸੀਗਾ। ਕੱਲ ਵਾਲਾ ਹੀ ਸਟਾਰਟ ਆ ਹੈ
ਆਇਆ ਦਿੱਤੇ।
ਵੀ ਮੈਂ ਤਾਂ ਗਾਣੇ ਸੁਣਨੇ ਆ।
ਓਏ ਤੇਰਾ ਕੌਣ ਵਿਚਾਰਾ? ਓਏ ਦੁੱਲਾ ਭੱਟੀ ਵਾਲਾ, ਓਏ ਦੁੱਲੇ ਧੀ ਵੀ ਆਈ, ਓਏ ਸ਼ੇਰ ਸ਼ੱਕਰ ਪਾਈ, ਓਏ ਕੁੜੀ ਦਾ ਸਾਲੂ ਪਾਟਾ, ਓਏ ਕੁੜੀ ਦਾ ਲਾਲ ਪਟਾਕਾ, ਓਏ ਚਾਚਾ ਚੂਰੀ ਕੁੱਟੀ, ਓਏ ਜ਼ਿਮੀਂਦਾਰਾਂ ਲੁੱਟੀ, ਓਏ ਗਿਣ ਗਿਣ ਪੋਲੇ ਰਿਆ, ਓਏ ਇੱਕ ਪੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ, ਸਿਪਾਹੀ ਨੇ ਮਾਰੀ ਇੱਟ ਭਾਵੇਂ ਰੋਹ ਤੇ ਭਾਵੇਂ ਪਿੱਟ।
ਆਵੇ
ਅੱਛਾ ਹੁਣ ਲੋਹੜੀ ਵੀ ਤੂੰ ਦੇ, ਹੁਣ ਬਾਜਾਂ ਮਾਰੀ ਜਾਂਦਾ ਇੱਥੇ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ।
ਓਲੋ ਲੋੜੀ ਦੇ।
ਤੁਹਾਨੂੰ ਆਉਂਦਾ ਗਾਣਾ? ਗਾਣੇ ਸੁਣਦੇ ਆ ਅਸੀਂ, ਜਿਹੜੇ ਗਾਣੇ ਸੁਣਾਉਂਦੇ ਉਹਨਾਂ ਨੂੰ ਲੋਹੜੀ ਮਿਲਦੀ
ਨਹੀਂ ਨਹੀਂ ਬੱਬੂ ਦੇ।
ਹੈ,
ਗਾ ਦੇ ਹੁਣ।
ਉਹਨਾਂ ਦੀ ਲੋਹੜੀ ਮਿਲਣੀ ਆ। ਇਹ ਦੇਖ ਲਓ ਹੁਣ ਕਿੱਦਾਂ ਕਰਨੀ, ਸੋਚ ਲਓ।
ਨਹੀਂ, ਉਹਨੇ ਗੱਲ ਗੱਲ ਕਰੀ ਜਾਂਦੇ। ਨਹੀਂ, ਇਹ ਸਾਨੂੰ ਨਹੀਂ ਪਤਾ ਯਾਰ।
ਆਹਾ।
ਵੱਜ ਵੱਜ।
ਚੱਲ ਮੈਂ ਬੋਲਦੀ, ਬੋਲ।
ਇਹ
ਦੂਣੀ ਚਾਰ ਕਾਰ ਸਰਦਾਰ ਬ੍ਰੇਕ।
ਕਿੱਦਾਂ?
ਬਸ ਕਰ ਤੂੰ।
ਵਾਜ ਲੋੜੀ।
ਸਾਨੂੰ ਮੈਨੂੰ ਪਾਓ ਹੁਣ।
ਆਪਣੇ ਦਾਣੇ ਸਾਨੂੰ ਦੇ ਜੋ।
ਓਏ।
ਅਗਰ
ਕੋਈ ਨਹੀਂ, ਬੱਚੇ ਪੜਾ ਕੇ ਲਿਆਉਂਦਾ।
ਆ ਸ਼ੰਮੇ ਦੀ ਪੂਛ ਕਿੱਥੇ ਆ? ਕਿੱਥੇ ਸ਼ੰਮੇ ਦੀ ਪੂਛ?
ਹਾਂ,
ਹੋ ਗਈ ਤੇਰੀ
ਆਹ ਦੇਖ, ਤੇਰੀ ਬੇਇੱਜ਼ਤੀ ਕਰੀ ਜਾਂਦੇ।
ਰੋੜੀ ਚੰਮਾ ਗਿਆ ਨੱਟ।
ਅੱਛਾ, ਨਾ ਮੈਂ ਨੱਠਿਆ, ਨਾ ਮੇਰੀ ਪੂਛ ਮੁੜੀ ਵਾਲੇ ਹੈ।
ਆ ਦੱਸ ਵੀ ਪੂਛ ਹੈ ਕਿੱਥੇ ਆ? ਪੂਛ ਦਾ ਪੂਛ ਦਿਖਾ ਤੂੰ। ਆ ਲੈ, ਉਹ ਪੇਚਾ ਪੈ ਗਿਆ ਓਏ। ਓਏ ਦਾਣੇ ਖਿੱਲਰ ਗਏ।
ਉਹ ਦਾਣੇ ਖਿਲ ਜਾਣੇ ਆ।
ਗਾਣੇ ਖਿੱਲਰ ਜਿਹੜੇ
ਬੈਗ ਤਾਂ ਦੇਖ ਨਾ ਕਿੱਡਾ ਚੱਕਿਆ ਸੋਨਾਲੀਕਾ ਵਾਲਿਆ। ਕਿਹਨਾਂ ਦਾ ਆ?
ਇਹ ਸਾਲਿਆ ਉਹ ਬੱਸਾਂ ਵਾਲੇ ਦਾ ਲੁੱਟਿਆ ਲੱਗਦਾ।
ਹਾਂ, ਪਰਚੀਆਂ ਕੱਟਦੇ ਹੀ ਇਹ।
ਇਹ ਚ ਤਾਂ ਕਿਲੋ ਦਾ ਨਹੀਂ, ਉਹਨੇ ਬੋਰਾ ਬੂਰਾ ਲੈਂਦੇ ਦਾ ਜੂਰੀ ਵਾਲਾ ਪਿਆ ਘਰੇ ਲੈ ਲਓ, ਮੈਂ ਖਾਣਾ ਲੈ ਲਓ।
ਹੈਗਾ ਆ, ਹੈਗਾ ਆ ਜੇਬ ਚ।
ਆ ਦੇਖੋ।
ਉਹ ਵੱਡਾ ਲਈਦਾ ਹੁੰਦਾ ਝੋਲਾ।
ਝੋਲਾ ਖਾਲੀ ਆ ਤੁਹਾਡਾ ਹੈ?
ਪਾਪਾ ਉਹਨਾਂ ਨੇ ਆਪਣੇ ਹਿਸਾਬ ਨਾਲ ਲੈਣਾ, ਪਤਾ ਕਿਸੇ ਨੇ ਪਾਉਣੀ ਤਾਂ ਹੈ ਨਹੀਂ।
ਆ ਮੁੜ ਮੁੜ ਕੇ ਤੁਸੀਂ ਇੱਥੇ ਨੂੰ ਹੀ ਆਈ ਜਾਂਦੇ ਆ, ਤੀਜੀ ਵਾਰ ਆ ਗਏ ਤੁਸੀਂ ਤਾਂ ਝੋਲਾ ਤੁਹਾਡਾ ਖਾਲੀ ਆ। ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ ਲੋਹੜੀ ਮੰਗਦਿਆਂ ਨੂੰ?
ਉਹ ਤੂੰ ਜਾ ਨਹੀਂ ਲੈ ਕੇ ਆਇਆ।
ਉਹ ਨਹੀਂ ਭਾਈ, ਮੈਂ
ਪਾਉਂਗਾ ਫੇ ਫੇ ਉਹਨੂੰ ਕੀ ਕਰਨ ਨੂੰ ਬਾਜ ਮਾਰਨੀ? ਉਹਨੇ ਦਸ ਰੁਪਏ ਦੇ ਦਿੱਤੇ, ਉਹਨੇ ਹੋਰ ਮੰਗਣੇ ਆ।
ਇਹਦਾ ਹੱਥ ਚੈੱਕ ਕਰਾਉਣਾ ਸ਼ੰਮੇ ਦਾ।
ਉਹ ਮੋਦੀ ਦਾ ਫਿਰ ਆ
ਸ਼ੰਮੇ ਤੇਰਾ ਹੱਥ ਚੈੱਕ ਕਰਾਉਣਾ।
ਤੂੰ ਉਹਦਾ ਵਿਚਾਰੇ ਦਾ ਬੋਲੀ ਤੇ ਉਹਦਾ ਟੁੱਕ ਦਿੱਤਾ ਆ।
ਸਰਕਲ ਛੋਟਾ ਕਰ ਲੈ ਤਾਂ
ਹਾਂ, ਜੈਲਸੀ ਜ਼ਿਆਦਾ ਹੋ ਗਈ। ਸਿਮੀ ਨੂੰ ਮਿਲ ਗਿਆ ਲੋਹੜੀ ਦਾ ਗਿਫਟ। ਸਿਮੀ ਹੁਣ ਪਾ ਕੇ ਵੀ ਦੇਖਣ ਲੱਗੀ ਆ।
ਘੜੀ ਕਿਤੇ ਘੜੀ ਦੇਖ ਕਿੱਦਾਂ ਦੀ ਆ, ਚੱਲਦੀ ਵੀ ਆ।
ਯਾਰ ਹੁਣ ਖਰਾਬ ਲਿਆ ਕੇ ਦੇਣੀ ਆ ਦੋਸਤ।
ਹਾਏ ਹਾਏ।
ਖੁੱਲੀ ਬਹੁਤ ਆ।
ਉਹ ਕੋਈ ਨਹੀਂ, ਉਹ ਨਿਕਲ ਜਾਂਦੀ ਹੁੰਦੀ ਚੈਨ ਜੀ ਵਿੱਚੋਂ।
ਉਹ ਯਾਰ ਏਦਾਂ ਥੋੜ੍ਹਾ ਲੱਗਣੀ, ਸਾਹਮਣੇ ਦੇਖ ਲਾ ਕੇ।
ਉਹ ਇਦਾਂ ਹੀ ਲੱਗ ਲੱਗਦੀ ਹੁੰਦੀ ਆ, ਉਹ ਉਹ ਨਿਕਲ ਜਾਣੀ ਚੇਨ ਵਿੱਚੋਂ ਨਿਕਲ ਜਾਂਦੀ ਹੁੰਦੀ ਆ।
ਲੈ।
ਉਹ ਕੜੀਆਂ ਨਿਕਲ ਜਾਣੀਆਂ ਸਿੰਮੀ ਤੋਂ।
ਹਾਂ, ਬਹੁਤ ਸੋਹਣੀ ਆ।
ਹਾਂ, ਨਿਕਲ ਜਾਣੀ, ਨਹੀਂ ਨਿਕਲਣੀ ਯਾਰ।
ਆਹਾ, ਹੋਇਆ ਟਾਈਮ ਵੀ ਦੇਖ ਲਾ।
ਕਿੰਨੇ ਵੱਜ ਗਏ ਆ?
ਤਿੰਨ ਵੱਜ ਕੇ ਪੰਜ, ਦਸ, ਪੰਦਰਾਂ, ਵੀਹ, ਵੀਹ, ਤਿੰਨ ਵੱਜ ਕੇ ਵੀਹ ਮਿੰਟ ਰਹਿ- ਅਹ ਲੱਗੇ ਹੋਣ ਹਨਾ।
ਇਹ ਤੂੰ ਇਹਨੂੰ ਇਹਦੇ ਡੱਬੀ 'ਚ ਪਾਈ ਰੱਖ।
ਵੀਹ ਮਿੰਟ ਨਹੀਂ, ਪੰਦਰਾਂ ਮਿੰਟ ਹੋਣ ਲੱਗੇ।
ਉਹ ਬੱਲੇ,
ਉਹ ਆਹੋ ਸੱਚ, ਉਹ ਆਹੋ ਸੱਚ, ਆਹੋ ਪੰਦਰਾਂ ਹੋਣ ਲੱਗੇ।
ਤੂੰ ਏਦਾਂ ਕਰ, ਤੂੰ ਨੰਬਰਾਂ ਵਾਲੀ ਘੜੀ ਲੈ ਇਹਨੂੰ ਰਹਿਣ ਦੇ।
ਆਹੋ, ਸੂਈਆਂ ਵਾਲੀ ਘੜੀ ਦਾ ਨਹੀਂ ਪਤਾ ਲੱਗਣਾ।
ਉਹ ਸਾਬੀ ਦੇ ਦਿਓ।
ਨਹੀਂ, ਚਾਚੀ ਦੇ ਦੇ, ਬੀਬੀ ਦੇ ਦੇ।
ਹਾਂ ਲੈ।
ਮੇਰੇ ਚਾਚੀ ਜਾਂ ਬੀਬੀ ਦੇ ਆ।
ਆਹ, ਚਾਚੀ ਨੂੰ ਦੇ ਜਾਂ ਬੀਬੀ ਨੂੰ ਦੇ। ਜਿਆਦੇ ਤੱਤੀ ਲਿਆ ਕੇ ਦਿੱਤੀ ਨਹੀਂ, ਤੱਤੀ ਨਾ ਕਹਾਂ ਤੋਂ ਲੈ ਕੇ ਆਈ। ਅੱਛਾ, ਤੁਹਾਨੂੰ ਕੰਮ ਨਹੀਂ ਸਾ ਕੰਨਾਂ ਦਾ ਡੰਗਰੋ ਜੇ ਹੋ।
ਜਦ ਮੈਨੂੰ ਜਿੱਦਾਂ ਦੀ ਮਿਲੀ ਮੈਂ ਏਦਾਂ ਲਿਆਤੀ।
ਤੱਤੀ ਆ ਕਿ ਠੰਡੀ ਆ?
ਬਹੁਤ ਜ਼ਿਆਦਾ ਤੱਤੀ ਆ।
ਉਹ ਭਰਾਵਾ, ਇਹ ਤੱਤੀ ਤੈਨੂੰ ਖਰੀ ਲਿਆ ਸੀ, ਸਾਨੂੰ ਦੁਕਾਨ ਦੁੱਧ ਠੰਡਾ ਕਰਕੇ ਦਿੰਦੀ ਹੈ।
ਉਹ ਪੀ ਨਹੀਂ ਹੁੰਦੀ, ਮੂੰਹ ਲੂਹ ਹੁੰਦਾ।
ਦੇਖ ਤਾਂ ਸਹੀ ਤੂੰ, ਕੰਨ ਨੂੰ ਲਾ ਕੇ ਦੇਖ ਲੈ ਤਾਂ ਵੀ ਇੰਨੀ ਤੱਤੀ ਲੱਗਣੀ।
ਉਹ ਹੈ ਹੀ ਨਹੀਂ ਠੰਡੀ ਤੱਤੀ।
ਮੈਂ ਤੈਨੂੰ ਕਹੀ ਤੇ ਜਾਂਦਾ ਇੰਨੀ ਤੱਤੀ ਆ।
ਇਹ ਠੰਡੀ ਆ ਨਾ, ਕੀ ਪੀਣਾ ਹੁੰਦਾ
ਆਈ ਟਾਈਮ।
ਇਹ ਤਾਂ ਦੁੱਗਣੀ ਤਾਂ ਭਾਫ ਭੈਣ ਮੂੰਹ ਤੋਂ ਨਿਕਲਦੀ ਰਹਿੰਦੀ ਆ।
ਅਸਲ ਜਾਣੇ ਦੇਖ ਲਈਦਾ ਹੁੰਦਾ ਤੱਤੀ। ਤੱਤੀ ਦੇਖ ਕੇ ਲਿਆਈ ਦੀ ਆ।
ਉਹ ਰਹਿਣ ਦੇ ਬੁੜੀਆਂ, ਹੁਣ ਤਾਂ ਪੀਓਗੇ।
ਉਹ ਹੁਣ ਕੀ ਰੱਖਣੀ ਉਹਨੇ?
ਹੁਣ ਤਾਂ ਪੀ ਹੋ ਗਈ।
ਨਹੀਂ ਵੀ ਚੀਜ਼ ਦੇਖ ਕੇ ਲੈਣੀ ਚਾਹੀਦੀ ਹੈ।
ਹਾਂਜੀ, ਟਾਈਮ ਹੋ ਗਿਆ, ਪੰਜ ਵੱਜ ਗਏ ਆ ਤੇ ਆਪਾਂ ਰੋਟੀ ਪਾਣੀ ਸਾਰਾ ਬਣਾ ਲਿਆ ਤੇ ਹੁਣ ਬਣਾਈ ਮੈਂ ਸ਼ਿਮਲਾ ਮਿਰਚਾਂ ਦੀ ਸਬਜ਼ੀ। ਤੇ ਸਵੇਰ ਦਾ ਜਿਹੜਾ ਸਾਗ ਬਣਾਇਆ ਹੋਇਆ ਸੀ ਤੇ ਉਹ ਕਹਿੰਦੇ ਵੀ ਅੱਜ ਨਹੀਂ ਖਾਣਾ, ਉਹ ਕੱਲ੍ਹ ਖਾਣਾ ਆ। ਤੇ ਇੱਕ ਰਹਿ ਗਈ ਆਪਣੀ ਖੀਰ ਤੇ ਉਹ ਵੀ ਬਣਾਉਣੀ ਆ। ਮੈਂ ਕਿਹਾ ਚਲੋ ਕੱਲ੍ਹ ਬਣਾ ਲਾਂਗੇ, ਤੇ ਮੰਮੀ ਕਹਿੰਦੀ ਨਹੀਂ ਅੱਜ ਬਣਾਉਣੀ ਆ ਕਿਉਂਕਿ ਕੱਲ੍ਹ ਹੈਗੀ ਸੰਗਰਾਂਦ। ਕੱਲ੍ਹ ਕਿੰਨੀ ਤਰੀਕ? ਚੌਦਾਂ ਹਨਾ।
ਇਦਾਂ ਵੀ ਭਾਵੇਂ ਬੀੜੀਆਂ ਪਾਉਂਦੇ
ਤੇ ਉਹ ਮੰਮੀ ਕਹਿੰਦੇ ਵੀ ਅੱਜ, ਮੰਮੀ ਕਿੱਦਾਂ ਕਹਿੰਦੇ ਹੁੰਦੇ, ਕਿਹੜੇ ਮਹੀਨੇ 'ਚ ਬਣਾਈਏ ਤੇ ਖਾਈਏ?
ਹੋਰ ਜਿੱਦਾਂ ਨਾ ਖਾਈਏ।
ਅੱਛਾ, ਪੋਹ ਰਿੰਨੀਏ ਤੇ ਮਾਘ ਖਾਈਏ ਹਨਾ। ਤੇ ਮੈਨੂੰ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਇਦਾਂ ਕਰਦੇ ਆ ਵੀ ਅੱਜ ਸਾਗ ਬਣਾ ਲਿਆ ਤਾਂ ਉਹ ਦੂਜੇ ਦਿਨ ਖਾਣਾ ਆ, ਤੇ ਅੱਜ ਆਪਾਂ ਜੂਠਾ ਨਹੀਂ ਕਰਨਾ, ਉਹ ਸੁੱਚਾ ਰੱਖਣਾ ਆ। ਤੇ ਇੱਕ ਜਿਹੜੀ ਖੀਰ ਹੁੰਦੀ ਆ ਰਸ ਵਾਲੀ ਖੀਰ, ਪਾਪਾ ਪਰ ਆਪਾਂ ਜਿਹੜੀ ਰਸ ਵਾਲੀ ਖੀਰ ਨਹੀਂ ਬਣਾਉਣੀ, ਆਪਾਂ ਸਿੰਪਲ ਦੁੱਧ ਵਾਲੀ ਬਣਾਉਣੀ ਆ। ਤੇ ਇਹ ਸਾਡੇ ਇੱਧਰ ਦੁਆਬੇ ਦੇ ਵਿੱਚ ਜ਼ਿਆਦਾਤਰ ਇਹ ਜਿਹੜੀਆਂ ਚੀਜ਼ਾਂ ਆ ਲੋਹੜੀ ਦੀਆਂ, ਇਹ ਬਹੁਤ ਫੇਮਸ ਆ।
ਦੁੱਧ ਦੇ ਦੇ।
ਤੇ ਮੈਨੂੰ ਦੱਸਿਓ ਸਾਰੇ ਜਾਣੇ ਵੀ ਕਿੱਥੇ ਕਿੱਥੇ ਲੋਹੜੀ ਦਾ ਸਾਗ ਤੇ ਇਹ ਰਸ ਵਾਲੀ ਖੀਰ ਬਣਦੀ ਆ। ਠੀਕ ਆ ਜੀ, ਤੇ ਹੁਣ ਆਪਾਂ ਬਣਾ ਲਈਏ ਰੋਟੀ ਤੇ ਫਿਰ ਤੁਹਾਨੂੰ ਕਰਾਉਣੇ ਇੰਜੋਏ, ਤੇ ਸ਼ਾਮ ਨੂੰ ਜਿਹੜੇ ਆਪਣੀ ਪਾਰਟੀ ਚੱਲਣੀ ਆ ਤੁਹਾਨੂੰ ਦਿਖਾਉਣੇ ਸਾਰਾ। ਠੀਕ ਆ ਜੀ। ਇੱਧਰ ਸਾਡਾ ਛੋਟੂ ਨਹੀਂ ਮਾਣ, ਇਹ ਨਹੀਂ ਕੋਈ ਚੀਜ਼ ਖੜੀ ਹੋਣ ਦਿੰਦਾ ਘਰ, ਕਦੀ ਸਕੂਟਰੀ ਚੱਕ ਲੈਂਦਾ, ਕਦੀ ਮੋਟਰਸਾਈਕਲ ਚੱਕ ਲੈਂਦਾ।
ਪਾਪਾ।
ਹਾਂ, ਤੇਰਾ ਕੰਮ ਜ਼ਿਆਦਾ।
ਮੈਂ ਬਹੁਤ ਵੱਡਾ ਹੱਲੇ ਦਾ।
ਲਈ ਆ।
ਚੱਲੀਏ।
ਹੋ ਚਲੋ ਆ ਜਾ।
ਲਓ ਜੀ, ਟਾਈਮ ਸੱਤ ਵੱਜ ਗਏ ਆ ਤੇ ਆਪਾਂ ਚੱਲੇ ਉੱਧਰ ਦੀਦੀ ਜੀ ਕੇ ਘਰ, ਤੇ ਉੱਥੇ ਜਾ ਕੇ ਆਪਾਂ ਕਰਨੀ ਸੇਵਾ ਕਿਉਂਕਿ ਉਹਨਾਂ ਦੇ ਸਵੇਰ ਨੂੰ ਹੈਗੀ ਪ੍ਰਭਾਤ ਫੇਰੀ, ਤੇ ਆਪਾਂ ਚੱਲੇ ਉੱਥੇ ਹੁਣ ਸਬਜ਼ੀ ਸੁਬਜੀ ਨਾਲ ਕਟਾ ਦਈਏ ਉਹਨਾਂ ਦੇ, ਜੋ ਵੀ ਉਹਨਾਂ ਨੇ ਰੈਡੀ ਕਰਨਾ ਹੋਇਆ ਸਮਾਨ ਹਨਾ। ਠੀਕ ਆ, ਤੇ ਆਜੋ ਤੁਹਾਨੂੰ ਲੈ ਚੱਲਦੇ ਆ ਹੁਣ ਆਪਾਂ। ਹਨੇਰਾ ਬਹੁਤ ਹੋ ਗਿਆ ਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਗਈ ਆ। ਹਲੇ ਸੱਤ ਵਜੇ ਆ ਤਾਂ ਹਾਏ ਧੁੰਦ ਤੇ ਦੇਖੋ। ਦੀਦੀ ਕੋਈ ਲਾਈਟ ਵੀ ਜਗਦੀ ਇੰਨੀ ਧੁੰਦ ਦੇ ਵਿੱਚ, ਸਾਰਾ ਕੁਝ ਬਲਾਰੀ ਦੀਦਾ। ਬਹੁਤ ਧੁੰਦ ਪੈ ਗਈ, ਕੀ ਸਵੇਰ ਨੂੰ ਸੂਰਜ ਨਿਕਲਣਾ, ਸਾਨੂੰ ਤਾਂ ਅੱਜ ਆਸ ਜੀ ਹੋ ਗਈ ਸੀਗੀ।
ਕਹਿੰਦੇ ਆ ਕਹਿੰਦੇ ਧੁੱਪ ਨਿਕਲਣੀ
ਇੰਨੀ ਧੁੰਦ 'ਚ ਕੀ ਨਿਕਲੂਗੀ। ਲੋਹੜੀ ਜੀ ਲੋਹੜੀ, ਕੱਟਾ ਨਹੀਂ ਉਹ ਟੱਕਰ ਦਾ,
ਇਹ ਪਟੋਲਾ ਸ਼ੱਕਰ ਦਾ
ਸ਼ੱਕਰ ਤੇਰੀ ਕੋੜੀ,
ਦੇ ਗੁੜ ਦੀ ਰੋੜੀ,
ਅੱਗੇ ਮੈਨੂੰ ਆਉਂਦਾ ਨਹੀਂ
ਗੁੜ ਤੁਹਾਡਾ ਮਿੱਠਾ ਦੇ ਰੁਪਈਆ ਚਿੱਟੇ ਉੱਤੇ ਕੱਖ ਦੇ ਰੁਪਈਆ ਲੱਖ।
ਚਿੱਟਾ, ਰੱਖੋ ਹੁਣੇ ਹੀ ਰੱਖੋ ਲੱਖ ਰੁਪਈਆ ਇੱਥੇ। ਧੁੰਦ ਦੇਖੋ ਕਿੰਨੀ ਪੈ ਗਈ।
ਮੈਂ ਉੱਥੇ ਚੀਜ਼ ਸੀ, ਮੈਂ ਠਰ ਗਈ। ਮੈਂ ਕਿਹਾ ਹੋਰ ਉਹਨਾਂ ਨੇ ਖਰੇ ਕਰ ਆਉਣਾ ਲੈ ਮੈਂ ਤਾਂ ਲਾਈ ਅਸੀਂ ਮੋਛੇ ਕੱਢੇ ਦੇਣ ਨਾਲ।
ਦੱਸਤਾ। ਕੱਢ ਲੈ, ਚਲੋ ਵਧੀਆ ਬਈ।
ਤੁਹਾਡੇ ਕਿੱਦਾਂ ਲੱਗੀ ਉਹਨਾਂ ਧੂਣੀ?
ਹੋਰ ਲਾਤੀ ਇਹਨਾਂ ਨੇ।
ਹਾਂ।
ਇੱਟਾਂ ਰੱਖ ਕੇ ਉੱਪਰ ਉਹ ਮੁੱਢ ਜਿਹਾ ਰੱਖ ਦਿੱਤਾ, ਫਿਰ ਲਾਤੀ।
ਬਲਦਾ ਹੈਗਾ?
ਬਲਦਾ, ਹਾਂ ਬਲਦਾ ਆ।
ਇੱਥੇ ਸਿੱਟਣਾ ਇੱਥੇ।
ਵੀ ਨਿੱਘ ਤਾਂ ਇੱਥੇ ਅੱਗ ਦੇ ਮੂਹਰੇ ਹੀ ਆ।
ਹੋਰ।
ਹਨਾ, ਉਦਾਂ ਬੰਦਾ ਜੇ ਕਿਤੇ ਬੈਠਾ ਕੰਮ ਕਰਦਾ ਹੋਵੇ ਠਰ ਜਾਵੇ ਉਦਾਂ ਹੀ।
ਅੱਜ ਦਿਨ ਮਸਾਂ ਲਿਆ, ਸ਼ਗਨਾਂ ਦਾ ਗਿੱਧਾ ਤੇਰਾ ਦਾਦਾ ਪਵਾ, ਸ਼ਗਨਾਂ ਦਾ ਗਿੱਧਾ ਤੇਰੀ ਦਾਦੀ ਪਵਾਵੇ, ਦਾਦਾ ਵੰਡੇ ਗੁੜ ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ, ਹਾਏ ਦਿਨ ਮਸਾਂ ਲਿਆ।
ਰੋੜੀਆਂ ਨੀ ਇਹ ਦਿਨ ਮਸਾਂ ਲਿਆ।
ਸ਼ਗਨਾਂ ਦਾ ਗਿੱਧਾ ਤੇਰਾ ਭੂਆ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਭੂਆ ਬੜ ਵੱਡੇ ਗੁੜ ਰੋੜੀਆਂ।
ਪਵਾਵੇ,
ਆਹ ਚੀਨੀ ਵਾਲਾ ਨਾ।
ਪਾ ਦੇ।
ਨੀ ਅੱਜ ਦਿਨ ਮਸਾਂ ਲਿਆ,
ਮਸਾਂ ਲਿਆ ਮੇਰੀ ਜਾਨ, ਅੱਜ ਦਿਨ ਮਸਾਂ ਲਿਆ।
ਸ਼ਗਨਾਂ ਦਾ ਗਿੱਧਾ ਤੇਰਾ ਚਾ ਪਵਾਵੇ,
ਸ਼ਗਨਾਂ ਦਾ ਗਿੱਧਾ ਤੇਰੀ ਚਾਚੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਚਾਚੀ ਪਵਾਵੇ, ਚਾਚਾ ਵੰਡੇ ਗੁੜ ਰੋੜੀਆਂ ਨੀ ਇਹ ਦਿਨ ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ, ਇਹ ਦਿਨ ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ, ਇਹ ਦਿਨ ਮਸਾਂ ਲਿਆ।
ਬੱਚੇ ਪਹਿਲਾਂ ਤੁਸੀਂ ਦਾਦੇ ਨੂੰ ਕਿੱਦਾਂ ਪਵਾਤਾ?
ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾਵੇ, ਸ਼ਗਨਾਂ ਦਾ ਗਿੱਧਾ ਤੇਰੀ ਮਾਸੀ ਪਵਾਵੇ, ਮਾਸੜ ਬਣੇ ਗੁੜ ਰੋੜੀਆਂ ਨੀ ਇਹ ਦਿਨ ਮਸਾਂ ਲਿਆ, ਮਸਾਂ ਲਿਆ ਮੇਰੀ ਜਾਨ, ਇਹ ਦਿਨ ਮਸਾਂ ਲਿਆ।
ਹੋਰ ਬਹੁਤ ਵਧੀਆ, ਬਹੁਤ ਵਧੀਆ। ਵਿੱਚੇ ਦਾਦਾ ਵੀ ਨਚਾਤਾ, ਦਾਦੀ ਵੀ ਨਚਾਤੀ।
ਦਾਦਾ ਨਚਾਵੀਂ ਨਾ ਨਾ ਵੱਡਾ
ਸੱਭਿਆਚਾਰਕ ਗੀਤ ਹੋ ਗਿਆ ਹੋਰ।
ਨਹੀਂ, ਜਿਹੜਾ ਕੱਲ ਗਾਉਂਦੇ ਸੀ ਉਹ ਵਾਲਾ ਗਾਇਓ, ਉਹ ਵਧੀਆ ਹੈਗਾ। ਉਹਦਾ ਕੱਲ ਚਾਚੀ ਦਾ ਸਾਹ ਹੀ ਨਹੀਂ ਰਲਦਾ ਹੈਗਾ ਨਾਲ।
ਹੇਠ ਵਗੇ ਦਰਿਆ ਉੱਤੇ ਮੈਂ ਖੜੀ, ਮੇਰੇ ਵੀਰੇ ਨੇ ਲਾਇਆ ਬਾਗ, ਖਿੜ ਪਈ ਚੰਮੇ ਕਲੀ, ਚੰਮੇ ਕਲੀ ਨਾ ਤੋੜ, ਵੀਰ ਮੇਰਾ ਮਾਰੇਗਾ, ਵੀਰ ਬੜਾ ਸਰਦਾਰ, ਬਹਿੰਦਾ ਕੁਰਸੀ ਤੇ, ਮੇਰੀ ਭਾਬੋ ਬੜੀ ਪ੍ਰਧਾਨ, ਬਹਿੰਦੀ ਪੀੜੇ ਤੇ, ਪੀੜਾ ਗਿਆ ਨਦੀਆਂ ਪਾਰ, ਵੀਰ ਮੇਰਾ ਖਿੜੇ ਗਿਆ, ਖਿੜਿਆ ਫੁੱਲ ਗੁਲਾਬ, ਵੀਰ ਮੇਰਾ ਖਿੜੇ ਗਿਆ।
ਕਿਹਨਾਂ ਕਿਹਨਾਂ ਦਾ ਸਾਗ ਬਣਿਆ?
ਅਸੀਂ ਵੀ ਬਣਾਇਆ।
ਸਾਰਿਆਂ ਨੇ? ਅਸੀਂ ਵੀ, ਸਾਡੇ ਪੰਜ ਘਰਾਂ 'ਚ ਸਾਗ।
ਕਿਹੜੀਆਂ ਦਰੀਆਂ? ਸਾਡੀ ਭੈਣ ਜੀ ਹੁਣੀ ਬਣਾਈ ਰਸ ਵਾਲੇ ਚੌਲ।
ਅੱਛਾ, ਬਣਾ ਲਏ ਤੁਸੀਂ? ਚਲੋ ਤੁਸੀਂ ਤਾਂ ਸਗਨ ਕਰ ਲਿਆ, ਮੈਂ ਰਹਿ ਗਈ।
ਅਸੀਂ ਚੌਲ ਇਹਨਾਂ ਦੇ ਲੈਣੇ ਆ ਸਵੇਰ ਨੂੰ।
ਅੱਛਾ, ਤੁਸੀਂ ਖਾਣੇ ਹੀ ਆ।
ਸਗਨ ਹੀ ਕਰਨਾ।
ਤੇ ਜਿਹੜੇ ਹੈਗੇ ਆ ਰਸ ਉਹ ਆਪਾਂ ਪੀ ਲਈ ਲਿਆ ਕੇ।
ਮੈਂ ਦੇਤੀ, ਮੈਂ ਕਿਹਾ
ਅੱਛਾ, ਰਸ ਪੀ ਲਈ ਆ, ਚੌਲ ਕੱਲ ਇਧਰੋਂ ਲੈ ਕੇ ਖਾ ਲੈਣੇ। ਚਲੋ ਹੋ ਗਏ ਰਸ ਵਾਲੇ ਚੌਲ।
ਰਸ ਵਾਲੇ ਚੌਲ।
ਹਨਾ, ਚਲੋ ਵਧੀਆ, ਸਗਨ ਹੋ ਜਾਣਾ ਹਨਾ।
ਸਗਨ ਹੋ ਜਾਣਾ। ਹੋਰ ਹੁਣ ਸਵੇਰੇ ਜਿਹੜਾ ਅੱਜ ਸਾਗ ਬਣਾਇਆ, ਸਵੇਰੇ ਅਸੀਂ ਤੜਕਾ ਲਾ ਲੈਣਾ ਉਹਨੂੰ, ਤਾਂ ਉਹਨਾਂ ਖਾ
ਊਸ਼ਾ ਦੀ ਤਾਂ ਖਰੇ ਖਾ ਲਿਆ ਨਾ? ਨਹੀਂ, ਸਵੇਰ ਨੂੰ ਹੀ ਖਾਣਾ ਤੁਸੀਂ ਵੀ ਨਾ।
ਕੋਲੀ ਕੱਢ ਲਈ ਸੀ ਸੁੱਚੀ।
ਨਹੀਂ, ਸਾਡੇ ਤਾਂ ਆਪ ਨੀ ਨਿਆਣੇ ਸਾਡੇ ਜੋਤਾ ਸਾਡਾ ਨਹੀਂ ਹਟਦਾ।
ਇਹ ਏਦਾਂ ਹੀ ਕਰਦੇ ਆ, ਬੀਬੀ ਹੁਣੀ ਵੀ ਏਦਾਂ ਹੀ ਕਰਦੇ ਹੁੰਦੇ ਸੀ ਸਾਡੇ। ਉਹਨਾਂ ਨੇ ਜਿੱਦਾਂ ਅੱਜ ਸਾਗ ਬਣਾ ਲਿਆ ਲੋਹੜੀ ਵਾਲੇ ਦਿਨ, ਉਹਨਾਂ ਨੇ ਕੌਲਾ ਕੱਢ ਲੈਣਾ ਸੁੱਕੇ ਦਾ, ਤਾਂ ਉਹ ਉਹ ਦੂਜੇ ਦਿਨ ਫਿਰ ਉਹ ਤੜਕ ਕੇ ਖਾਣਾ।
ਆਹੋ। ਅੱਛਾ, ਸੁੱਚਾ ਜਿਹੜਾ ਕੱਢਿਆ ਉਹ ਤੜਕ ਲੈਣਾ ਦੂਜੇ ਦਿਨ।
ਤੜਕ ਲੈਣਾ, ਹਾਂ।
ਤੇ ਜਿਹੜਾ ਮਤਲਬ ਕਿ ਬਾਕੀ ਹੁਣ ਉਹ ਅੱਜ
ਖਾਣਾ ਤਾਂ ਖਾ ਲਓ ਜਿਹਨੇ ਖਾਣਾ।
ਬਾਕੀ ਜਿਹਨੂੰ ਦੇ- ਜਿਹਦਾ ਦਿਲ ਕਰੇ ਉਹ ਆ ਖਾ ਲਵੇ।
ਅਸੀਂ ਬਾਕੀ ਏਦਾਂ ਕੀਤੀ, ਅਸੀਂ ਕੋਲੀ ਕੱਢ ਲਈ ਆ, ਬਾਕੀ ਅਸੀਂ
ਅੱਗੇ ਜਦੋਂ ਮੇਰਾ ਵਿਆਹ ਨਹੀਂ ਹੋਇਆ ਇੱਥੇ, ਜਦੋਂ ਮੈਂ ਆਈ, ਇਹਨਾਂ ਦੇ ਸ- ਅਹ ਬੀਬੀ ਹੁਣ ਸਾਡੇ ਹੁਣੀ ਉਹ ਪਾਉਣਾ ਸਾਗ ਦੇ ਵਿੱਚ ਅੱਲਣ ਕਣਕ ਦਾ।
ਅੱਛਾ, ਕਣਕ ਦਾ।
ਕਣਕ ਦੇ ਆਟੇ ਦਾ। ਤੇ ਸਾਡੇ ਪਿੰਡ ਵੱਲ ਪਾ- ਪਾਉਂਦੇ ਹੁੰਦੇ ਸੀਗੇ ਸਾ- ਆਹ, ਮੱਕੀ ਦਾ, ਜਿਹੜੇ ਮੱਕੀ ਦਾ।
ਹਾਂ।
ਉਹ ਕੱਢ ਲਈ ਆ, ਦੋ ਮਿੰਟ।
ਜਾ ਉਹਨਾਂ ਨੂੰ ਪਹਿਲਾਂ ਬਿਸਤਰੇ ਤੇ ਆਵੋ ਵਿਛਾਉਣ ਨੂੰ ਥੱਲੇ। ਪ੍ਰਭਾਤ ਫੇਰੀ ਦੀਆਂ ਤਿਆਰੀਆਂ।
ਅਸੀਂ ਹੁਣ ਕਿਹਾ ਸੀ ਕਿ ਸਵੇਰ ਨੂੰ ਅਸੀਂ ਖੀਰ ਖਾ ਲਾਂਗੇ, ਸਵੇਰ ਨੂੰ ਮੱਥਾ ਟੇਕ ਲਵਾਂਗੇ।
ਫਿਰ ਮੈਨੂੰ ਹਨਾ ਉਹ ਕਣਕ ਦਾ ਹੀ ਖਾਣ ਦੀ ਆਦਤ ਪੈ ਗਈ ਅੱਲਣ।
ਹੁਣ ਤੁਸੀਂ ਕਣਕ ਦਾ ਹੀ ਆਟਾ ਪਾਉਂਦੇ?
ਕਣਕ ਦੇ ਸਾਗ ਸਵਾਦ ਬਣਦਾ, ਉਹਦਾ ਡੇਲੇ ਅੱਡੇ ਹੁੰਦੇ ਜਦੋਂ ਮੱਕੀ ਦੇ ਆਟੇ ਦੇ।
ਹਾਂ, ਤੁਸੀਂ ਸਾਰੇ ਕਣਕ ਦਾ ਆਟਾ ਪਾਉਂਦੇ ਆ ਸਾਗ 'ਚ?
ਕਣਕ ਦੇ ਆਟੇ ਦਾ ਅੱਲਣ ਪਾਉਂਦੇ ਸਾਰੇ।
ਤੇਰੇ ਅੰਕਲ ਵੀ ਖਾਂਦੇ, ਸਾਡੇ ਖਾਂਦੇ।
ਚਲੋ ਅੱਜ ਸਾਨੂੰ ਪਤਾ ਲੱਗਾ ਵੀ ਯੂਪੀ ਵਾਲੇ ਜਿਹੜੇ ਆ ਉਹ ਕਣਕ ਦਾ ਆਟਾ ਪਾਉਂਦੇ ਸਾਗ 'ਚ।
ਤੇ ਮੈਨੂੰ ਬੜਾ ਹੁੰਦਾ, ਮੈਨੂੰ ਮੈਂ ਮੱਕੀ ਦਾ ਪਾਉਂਦੀ ਹੁੰਦੀ ਆ।
ਗੁਰਪ੍ਰੀਤ ਲੱਗ ਗਈ ਆ।
ਫਿਰ ਜਦੋਂ ਮੇਰਾ ਹੁਣ ਕਈ ਵਾਰ ਮੈਂ ਦੇਖਣਾ, ਮੈਂ ਪਿੰਡ ਜਾਣਾ, ਮੈਨੂੰ ਮੱਕੀ ਦੇ ਆਟੇ ਦਾ ਬਹੁਤ ਸਵਾਦ ਲੱਗਣਾ, ਫਿਰ ਮੈਂ ਮੱਕੀ ਦਾ ਆਟਾ ਲਿਆ ਕੇ।
ਪਰ ਉਦਾਂ ਮੈਂ ਤਾਂ ਸ਼ੁਰੂ ਤੋਂ ਤਾਂ ਮੱਕੀ ਦਾ ਆਟਾ ਹੀ ਸੁਣਿਆ।
ਸਾਡੇ ਮੱਕੀ ਦਾ ਹੀ ਪਾਉਂਦੇ ਹੁੰਦੇ ਸੀ ਪਹਿਲਾਂ।
ਸਾਡੇ ਕਣਕ ਦਾ।
ਤੁਹਾਡੇ ਕਣਕ ਦਾ ਹਨਾ?
ਕਣਕ ਦਾ ਇੱਥੇ ਪਾਉਂਦੇ ਆ, ਖਾਂਦੇ ਨਹੀਂ ਸੀ ਮੱਕੀ ਦੇ ਆਟੇ ਦਾ।
ਵੀ ਲਓ ਜੀ, ਚਲੋ ਆ ਵੀ ਅੱਜ ਮੈਨੂੰ ਨਵੀਂ ਗੱਲ ਪਤਾ ਲੱਗੀ ਆ ਵੀ ਹਨਾ ਵੀ ਸਾਗ 'ਚ ਕਣਕ ਦਾ ਆਟਾ ਵੀ ਪੈ ਜਾਂਦਾ। ਮੈਨੂੰ ਸਾਰੇ ਜਣੇ ਦੱਸਿਓ ਵੀ ਕਿਹੜਾ ਕਿਹੜਾ ਕਣਕ ਦਾ ਆਟਾ ਪਾਉਂਦਾ ਆ ਸਾਗ ਦੇ ਵਿੱਚ। ਅਸੀਂ ਤਾਂ ਉਦਾਂ ਸ਼ੁਰੂ ਤੋਂ ਮੱਕੀ ਦਾ ਹੀ ਪਾਈਦਾ ਆ। ਤੁਸੀਂ ਵੀ ਦੀ?
ਹਾਂ, ਅਸੀਂ ਕਣਕ ਦੇ ਅਹ, ਜੋ ਪਾਈ ਦਾ।
ਮੱਕੀ ਦਾ ਹੀ ਹਨਾ।
ਅਸੀਂ ਨੀ ਕਦੇ ਖਾਧਾ ਕਣਕ ਦਾ। ਮੱਕੀ ਦਾ।
ਆ ਵੀ ਜਿਹੜੇ ਮੈਂ ਕਹਿੰਦੀ ਰਸ ਵਾਲੇ ਚੌਲ ਬਣਦੇ ਆ।
ਮੱਕੀ ਦਾ ਕੀ ਕਹਿਣਾ, ਤੁਸੀਂ ਡੇਲੇ ਨਿਕਲ ਜਾਂਦੇ ਉੱਥੇ।
ਨਹੀਂ, ਉਹ ਕਈ ਸਾਡੇ ਨਿਆਣੇ ਚੰਗਾ ਨੀ ਚੰਗਾ ਨਹੀਂ ਸਮਝਦੇ ਨਿਆਣੇ ਕਈ।
ਡੇਲੇ ਨਿਕਲ ਜਾਂਦੇ। ਮਤਲਬ ਕਹਿਣ ਦਾ ਚੰਗਾ ਨਹੀਂ ਸਮਝਦੇ।
ਉਹ ਵੀ ਪਤਾ ਕੀ ਤੁਹਾਨੂੰ ਮੇਰੀ ਗੱਲ ਤਾਂ ਸੁਣਿਓ ਤੁਸੀਂ, ਹੁੰਦਾ ਹੈ ਮੱਕੀ ਦੇ ਵਿੱਚ ਵੀ ਹੈ ਨਾ, ਕਈਆਂ ਨੇ ਅੱਲਣ ਕੱਚਾ ਛੱਡਿਆ, ਡਲੀਆਂ ਵੱਜੀਆਂ ਹੁੰਦੀਆਂ ਆ।
ਡਲੀਆਂ ਵੱਜੀਆਂ।
ਉਹਦਾ ਪਤਾ ਕੀ ਸਮਝਣਾ ਆ, ਜਦੋਂ ਅਸੀਂ ਸਾਗ ਘੋਟਦੇ ਆ ਨਾ, ਉਹਦੇ ਵਿੱਚ ਪਾਣੀ ਹੁੰਦਾ ਆ।
ਪਾਣੀ
ਪਾਣੀ ਹੁੰਦਾ, ਉਹਨੂੰ ਪਾਣੀ ਨੂੰ ਪਹਿਲਾਂ ਕੱਢ ਲੈਣਾ ਚਾਹੀਦਾ ਆ।
ਪਾਣੀ
ਤੇ ਫਿਰ ਬੁੜੀਆਂ ਨੂੰ ਪਤਾ ਕੀ ਭੈੜੀ ਆਦਤ ਆ, ਇਹਨਾਂ ਨੇ ਨਾ ਕੱਲੀ ਕੱਲੀ ਮੁੱਠ ਪਾਉਣੀ ਆ ਆਟੇ ਦੀ ਐ ਕਰਕੇ, ਉਹ ਫਿਰ ਹੈ ਨਾ ਡਲੀਆਂ ਵੱਜ ਜਾਂਦੀਆਂ।
ਥੋੜੀ ਥੋੜੀ ਡਲੀਆਂ ਵੱਜ
ਇੱਕੋ ਵਾਰੀ ਦੋ ਤਿੰਨ ਮੁੱਠਾਂ ਚਾਰ ਪਾ ਲਓ ਇੱਕੋ ਵਾਰੀ ਪਾ ਕੇ ਉਹਨੂੰ ਘੋਟ ਸੁੱਟੋ, ਮੁੜ ਕੇ ਜਾਂ ਤਾਂ ਕੋਈ ਡਲੀ ਹੋਵੇ।
ਉਹ ਜਿੰਨਾ ਕੁ ਚਾਹੀਦਾ ਪਹਿਲਾਂ ਹੀ ਪਾ ਕੇ ਤਾਂ ਉਹ ਨਾਲੇ ਉਦਾਂ ਵੀ ਜਿਹੜਾ ਸਾਗ ਪਾਣੀ ਵਾਲਾ ਹੋਵੇ ਉਹ ਚ ਵੱਜ ਹੀ ਜਾਂਦੀਆਂ, ਸਾਗ ਨੂੰ ਪਹਿਲਾਂ ਚੰਗੀ ਤਰ੍ਹਾਂ ਰਿੰਨ ਲਓ।
ਰਿੱਝਦਾ ਨਾ ਸਾਗ, ਰਿੱਝਦੇ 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 ਹੁਣ ਰਿੰਨ ਲਿਆ ਸੀ ਸਾਰਾ ਐਨ ਕਰ ਲਿਆ ਮਿਕਸ ਹੈ ਨਾ, ਤੇ ਲੂਣ ਮਿਰਚ ਮਸਾਲਾ ਸਾ- ਉਹ ਵਿੱਚ ਪਾ ਲਿਆ ਸਾਰਾ, ਮਿਰਚਾਂ ਪਾ ਲਈਆਂ, ਮਤਲਬ ਅਦਰਕ ਲਸਣ ਕੱਚੇ ਉਹਦੇ ਵਿੱਚ ਹੈ ਨਾ ਸਾਰਾ ਕਰ ਲਿਆ। ਬਾਕੀ ਚਲੋ ਜਿਹੜਾ ਤੜਕੇ ਦਾ ਪਾਉਣਾ ਹੀ ਪਾਉਣਾ ਸੀ ਤੜਕਾ, ਏਦਾਂ ਵੀ ਅਸੀਂ ਪਾਈਦਾ ਨਾਲ ਹੀ।
ਆਹ ਨਹੀਂ, ਮੈਂ ਵੀ ਉਦਾਂ ਇੱਦਾਂ ਹੀ ਪਾਉਂਦੀ ਆ ਰਿੱਝਦੇ ਦੇ ਵਿੱਚ।
ਅਦਰਕ ਵੀ ਪਾਈਦਾ।
ਅਦਰਕ ਮਿਰਚਾਂ ਪਾ ਦੇਣੀਆਂ ਮੈਂ ਪਹਿਲਾਂ ਹੀ। ਹਾਂ।
ਅਸੀਂ ਕਰਨੇ ਤੋਂ ਪਹਿਲਾਂ ਨਾ ਅਸੀਂ ਥੋੜਾ ਜਿਹਾ ਤੇ ਪਾ ਘੋਟਣ ਤੋਂ ਪਹਿਲਾਂ ਅਸੀਂ ਜਿਹੜਾ ਪਾਣੀ ਹੋਣਾ ਉਹਦੇ ਵਿੱਚ ਛਲ ਛਲ ਕਰਦਾ, ਉਹ ਅਸੀਂ ਕੱਢਣਾ ਆ ਪਹਿਲਾਂ।
ਹਾਂਜੀ। ਕੱਢਣਾ ਹੈ ਨਾ, ਮੈਂ ਵੀ ਕੱਢਦੀ ਹੁੰਦੀ ਆ। ਆ ਉਧਰ ਪਤਾ ਨਹੀਂ ਕੀ ਹੋ ਗਿਆ, ਇਹ ਕੀ ਰੌਲਾ ਪਾਈ ਜਾਂਦੇ ਹਾਂ?
ਬੈੱਡ ਤੇ ਉਹਦੇ ਵਿੱਚ ਮੈਂ ਦਹੀਂ ਜਮਾਇਆ ਸੀ।
ਹਾਂ।
ਉਹ ਸਣੇ ਡੋਂਗਾ ਦਹੀਂ ਕੰਬਲ ਉੱਤੇ ਰੱਖਿਆ ਦਾ।
ਆ ਡੁੱਲ ਗਿਆ।
ਆਹ ਤਾਂ ਕੰਬਲ ਦੇਖਦਾ ਦੇਖ।
ਹਾਂ, ਸਫਾਈਆਂ ਕਰਦੇ ਕਰਦੇ।
ਤੁਹਾਡਾ ਕੰਬਲ ਸਾਡਾ ਦਹੀਂ ਸੀਗਾ।
ਹਾਂ, ਦੱਸ ਤਾਂ।
ਇੱਕ ਕੱਪੜਾ ਦਿਓ ਪੁੱਤ ਸਾਫ਼ ਕਰਦੇ।
ਨਹੀਂ ਕੰਮ ਆ ਆ ਜ਼ਿਆਦਾ ਹੀ ਗਰਮੀ ਲੱਗਦੀ ਲੱਗਦਾ।
ਸਾਰੇ ਬੌਂਦੜੇ ਮਿਲਦੇ ਆ।
ਆਹ ਦੇਖ ਦਹੀਂ, ਆਹ ਦੇਖ ਕਿੱਦਾਂ ਡੋਲਿਆ ਤੂੰ ਥੱਲੇ। ਸਾਫ਼ ਕਰ ਇਹਨੂੰ ਹੁਣ। ਚਲਿਏ, ਚਲੋ ਠੀਕ ਆ ਜੀ, ਗੁੱਡ ਨਾਈਟ ਸਾਰਿਆਂ ਨੂੰ। ਸਵੇਰ ਨੂੰ ਮਿਲਦੇ ਚਾਰ ਵਜੇ ਹੁਣ ਪ੍ਰਭਾਤ ਫੇਰੀ ਤੇ, ਹਨਾ। ਚੱਕ ਲੋ ਵੀ ਆਪਣਾ ਸਮਾਨ ਸਮੂਨ।
ਆ ਨੀ ਚੱਕਣੀ।
ਆਹੋ।
ਸਵੇਰ ਨੂੰ ਆ ਜਾਇਓ ਹਾਂ ਪ੍ਰਭਾਤ ਫੇਰੀ ਤੇ।
ਲਫਾਫੇ ਆਪਣੇ ਆਪਣੇ ਲਫਾਫੇ ਲੈ ਕੇ ਆਇਓ ਬਈ। ਇੱਧਰ ਗੋਭੀ ਤਿਆਰ ਆ।
ਤਿਆਰ ਵਾ ਤੇ ਉਧਰ ਆਲੂ ਤਾਂ ਪਿਆਜ਼ ਇਹ ਮਿਕਸ ਪਕੌੜੇ ਆ ਬਣਾਉਣੇ ਆਪਾਂ।
ਆਹੋ।
ਨਾਲ ਚਾਹ ਆ।
ਚਲੋ।
ਨੂੰ ਖੁੱਲਾ ਸੱਦਾ ਆ।
ਸਹੀ ਗੱਲ।
ਤੇ ਆਉਣ ਦਾ ਜ਼ਰੂਰ ਸਵੇਰੇ।
ਆਪਣੀ YouTube family ਵੀ ਸਾਰੇ ਜਾਣੇ ਪਹੁੰਚਣ ਦੀ ਕਿਰਪਾਲਤਾ ਕਰਨੀ ਸਵੇਰ ਨੂੰ ਪ੍ਰਭਾਤ ਫੇਰੀ ਤੇ ਚਾਹ ਪਕੌੜਿਆਂ ਦਾ ਲੰਗਰ ਆ।
ਨਾਲੇ ਸੰਗਰਾਂਦ ਦਾ ਦਿਹਾੜਾ ਆ।
ਸਹੀ ਗੱਲ, ਕੱਲ ਨੂੰ।
ਸੰਗਤਾਂ ਨੂੰ ਹਮ ਹਮਾ ਕੇ ਪਹੁੰਚਣ ਦੀ
ਬੇਨਤੀ। ਚਾਹ ਪਕੌੜੇ ਨਾਲ ਗੋਭੀ ਵਾਲੇ ਆਪਣੇ ਕਿਲੋ ਕਿਲੋ ਵਾਲੇ ਲਿਫਾਫੇ ਲੈ ਆਇਓ ਸਾਰੇ ਜਾਣੇ। ਓਹੋ, ਮੁੱਕਿਆ ਨਹੀਂ ਕੰਮ ਤੁਹਾਡਾ? ਓਹੋ ਰੈਂਬੋ, ਕੀ ਹੋ ਗਿਆ? ਓ ਅੱਛਾ, ਪਹਿਲਾਂ ਮੈਨੂੰ ਇਹ ਦੱਸੋ, ਇਹਨੂੰ ਮੁੱਢ ਨੂੰ ਤੀਲ ਕਿੰਨੇ ਲਾਈ ਸੀਗੀ? ਇਹਨੂੰ ਕਿੰਨੇ ਅੱਗ ਬਾਲੀ ਸੀਗੀ? ਤੂੰ ਬਾਲੀ ਸੀਗੀ? ਕਹਿੰਦੇ ਜਿਹੜਾ ਅੱਗ ਬਾਲਦਾ ਹੁੰਦਾ ਨਾ, ਉਹ ਸਵੇਰ ਨੂੰ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਦਾ ਹੁੰਦਾ, ਨਹਾਉਂਦਾ ਹੁੰਦਾ। ਹਾਂ।
ਮੁੰਡ ਕਿਹੜਾ ਨਵਾਂ ਲਾਇਆ ਚਾਰ ਪੰਜ।
ਉਹ ਨਹੀਂ, ਲੋਹੜੀ ਤੇ ਇਹ ਉਹ ਮੈਨੂੰ ਅੱਜ ਪਤਾ ਲੱਗਾ ਇਹ ਗੱਲ ਵੀ ਲੋਹੜੀ ਤੇ ਜਿਹੜਾ ਇਦਾਂ ਧੂਣੀ ਲਾਉਂਦਾ ਆ ਨਾ, ਜਿਹਨੇ ਤੀਲ ਤੂੰ ਹੀ ਲਾਇਆ ਸੀ। ਸਵੇਰ ਨੂੰ ਤੂੰ ਕੰਮ ਤੇ ਤਾਂ ਨਹੀਂ, ਸਵੇਰ ਨੂੰ ਹੈਗਾ ਕੰਮ ਤੇ ਤਾਂ ਆਉਣਾ, ਪਹਿਲਾਂ ਨਹਾ ਕੇ ਆਈ।
ਠੀਕ ਆ, ਮੈਂ ਨਾ ਕਹਾਂਗਾ, ਠੀਕ।
ਹਾਂ, ਨਹਾਉਣਾ ਜ਼ਰੂਰੀ ਹੁੰਦਾ ਕਹਿੰਦੇ।
ਠੀਕ ਆ।
ਹਾਂ।
ਨਹੀਂ ਭਰਾਵਾ, ਮੈਂ ਹੀ ਲਾਈ ਸੀ ਭਰਾਵਾ।
ਲੈ। ਚੇਤੇ ਕਰ ਲੋ ਕਿੰਨੇ ਲਾਈ ਸੀਗੀ।
ਯਾਰ, ਪਹਿਲਾਂ ਮੈਂ ਲਾਈ ਆ।
ਹੂੰ।
ਆਹੋ, ਦੋ ਹੀ ਜਣੇ
ਲੱਗੀ ਨਹੀਂ।
ਦੋਨੇ ਇਕੱਠੇ ਇਕੱਠੇ ਹੀ ਨਾ ਆਇਓ, ਇਕੱਠੇ ਹੀ ਨਾ ਆਇਓ। ਚਲੋ ਵੇ ਹਾਂ।
ਨਾ ਨਾ ਕੇ ਸਵੇਰ ਨੂੰ ਨਾ ਦੇਖਿਓ।
ਇਹਦੀ ਪੂਜਾ ਕਰਾਂ ਇਹਦੀ ਮੈਂ?
ਹੋਰ ਮੱਥਾ ਟੇਕੀਦਾ ਹੁੰਦਾ। ਲ- ਨਹੀਂ, ਹੁਣ ਜਦੋਂ ਜਿਹੜੇ ਆਹ ਲੋਹੜੀਆਂ ਪਾਉਂਦੇ ਆ, ਜਦੋਂ ਧੂਣੀ ਲਾਉਂਦੇ, ਤੁਹਾਨੂੰ ਨਹੀਂ ਪਤਾ ਉਹ ਮੱਥਾ ਟੇਕ ਕੇ ਫੇਰ ਉਹ ਕਰਦੇ ਆ?
ਹਾਂ, ਨਹੀਂ ਨਹੀਂ, ਸਹੀ ਗੱਲ ਹੈ।
ਛੋੜੂ, ਤੁਹਾਡੇ ਉੱਧਰ ਕਰਦੇ ਇਹ ਰਿਵਾਜ?
ਜੋ ਬਣਾਉਣਾ ਤੁਸੀਂ।
ਇਹ ਮਨਾਉਂਦੇ ਆ ਲੋਹੜੀ?
ਮਰਜ਼ੀ ਆ। ਮੈਂ ਲਾਈ ਸੀਗੀ।
ਅੱਛਾ।
ਤੇ ਉਹ ਲਾਈ ਇੱਧਰਲੀ ਸਾਈਡ ਤੇ ਲੱਗੀ ਇਹਦੇ ਪੈਰ ਤੇ। ਮੈਂ ਇਹਦੇ ਪੰਜ ਪੈਰ ਆ।
ਓਹੋ।
ਇੱਕ, ਦੋ,
ਪੰਜ ਪੈਰਾਂ ਵਾਲਾ ਲਿਆਂਦਾ ਤੁਸੀਂ?
ਆ ਦੇਖ ਲਾ, ਇੱਟਾਂ ਦਾ ਪਾਲੀ ਸਾਈਡ ਵੀ ਗਿਣ ਲਾ ਨੇ ਮੇਰਾ।
ਹਾਂ, ਅੱਗੇ ਨਾ ਉਹਨੇ।
ਅੱਛਾ।
ਗਿਣ ਲਾ।
ਵੀ ਪੰਜ ਪੈਰਾਂ ਵਾਲਾ ਨਾ ਲਿਆਂਦਾ ਹਨਾ। ਨਿਮਰਾ ਫੜੀ ਮੇਰੇ ਤੋਂ ਪੁੱਤ।
ਤੇ ਇਦਾਂ ਦਾ ਰੱਖਣਾ ਵੀ ਨਹੀਂ ਕਿਸੇ ਨੇ, ਜਿੱਦਾਂ ਇਹ ਆਪਾਂ ਆਪਣੇ ਦਿਮਾਗ ਨਾਲ।
ਹਾਂ, ਦਿਮਾਗ ਤੁਹਾਡਾ ਬਹੁਤ ਇੰਟੈਲੀਜੈਂਟ ਹੀ ਤੁਸੀਂ ਬਹੁਤ, ਤੁਸੀਂ ਤਾਂ ਫੇਲ ਕਰ ਦੋ ਸਾਰਿਆਂ ਨੂੰ। ਪੰਜ ਪੈਰ, ਠੀਕ।
ਠੀਕ। ਮੈਨੂੰ ਲੱਗਦਾ ਹੁਣ ਛੇ ਹੀ ਹੋ ਜਾਣੇ ਲੱਗਦਾ ਮੈਨੂੰ। ਉਹਦਾ ਜ਼ਿਆਦਾ ਹੀ ਮੋਟਾ ਪੈਰ ਆ, ਸੁੱਜਿਆ ਪਿਆ ਦਾ ਉਹਦਾ।
ਓਹੋ।
ਉਹ ਸੁੱਜੇ ਗਿਆ ਉਹਦਾ ਪੈਰ ਏਦਾਂ।
ਚਲੋ ਜਿਹੜਾ ਮਰਜ਼ੀ ਆ, ਪਰ ਸਵੇਰ ਨੂੰ ਤੁਸੀਂ ਨਹਾਉਣਾ ਆ, ਤੁਹਾਨੂੰ ਇੰਨੀ ਗੱਲ ਦੱਸ ਦਿੱਤੀ ਮੈਂ।
ਦੱਸ ਦਿੱਤਾ ਬਸ, ਠੀਕ ਆ।
ਹਾਂ।
ਨਾ ਧੋ ਕੇ ਤੂੰ ਬੱਤੀ ਕਰ ਦਵਾਂਗੇ।
ਫਿਰ- ਹਾਂ।
ਪੱਕਾ ਰਿਹਾ ਫਿਰ।
ਹਾਂ, ਦੇਖੋ।
ਕਿੱਥੇ ਲਾਉਣਾ ਇਹਦੇ?
ਹਾਂ।
ਮੈਨੂੰ ਆ ਕੇ ਦੱਸਣਾ ਆ ਵੀ ਇਹੀ ਰਿਕਾਰਡ ਹੋਣਾ ਹੁਣ ਫੋਨ 'ਚ, ਇਹ ਦੇਖ ਲਿਓ, ਫਿਰ ਪਤਾ ਲੱਗ ਜੂ।
ਚਲੋ ਠੀਕ ਹੈ, ਲੱਗੀ ਲੈ ਬਸ ਅੱਗ ਦਾ ਗਿਆ ਹੈ।
ਪਤਾ-
ਬੁਝਾਈ ਆ ਸਵਾਂਗੇ ਪਾਣੀ ਪਾ ਕੇ ਇੱਥੇ।
ਹਾਂ, ਬੁਝਾਈ ਦੀ ਥੋੜੀ ਹੁੰਦੀ ਆ।
ਹਾਂ।
ਬੁਝਾਈ ਦੀ ਨਹੀਂ ਹੁੰਦੀ।
ਥੱਲੇ ਨੂੰ ਲੱਗੀ ਹੋਵਾ।
ਧੂਣਾ ਤੁਹਾਡਾ।
ਸੁੱਟਿਆ ਮਣੇ ਇਹਦਾ ਫੂਕਣਾ ਰਾਤੋਂ ਰਾਤ ਇਹ।
ਨਾ ਤਾਂ ਬਲ ਜਾਣਾ ਸੀ ਸਾਰੇ ਆਗ।
ਬਲ ਜਾਣਾ ਹੈਗਾ ਇਹ।
ਹੋਰ ਤਾਂ ਕਰਕੇ।
ਠੀਕ ਆ।
ਚਲੋ।
ਅਸੀਂ ਆਪਣੇ ਘਰ ਹੀ ਆ, ਤੂੰ ਚੱਲ।
ਜਾਓ ਤੁਸੀਂ।
ਕਹਿੰਦਾ ਚਲੋ ਆਪਣੇ ਆਪਣੇ ਘਰ ਨੂੰ। ਨਹੀਂ ਤਾਂ ਛੋਟੂ ਦਾ ਸਟੋਰ ਹੈਗਾ ਹੀ ਉੱਥੇ, ਸੌਂ ਜਵੇ ਆਰਾਮ ਨਾਲ ਛੋਟੂ।
ਨਾ ਜਾਓ ਤੁਸੀਂ ਆਪਣੇ ਘਰ ਨੂੰ।
ਅਸੀਂ ਚੱਲੇ, ਤੂੰ ਵੀ।
ਘਰ ਆ ਇਹ।
ਆਹੋ, ਠੀਕ ਆ, ਲਓ ਜੀ।
ਆਪਣੇ ਘਰ ਨੂੰ ਜਾਓ।
ਨਹੀਂ, ਕਹਿੰਦੇ ਹੈਗੇ ਜੀ ਵੀ ਆਹ ਦੂਜਾ ਅਹ, ਕੀ ਇਹਨੂੰ ਕਹਿੰਦੇ, ਹਾਏ ਸਾਰਿਆਂ ਦੇ ਮੂੰਹ ਤੇ ਦੀਵਾਲੀ ਦੀਵਾਲੀ। ਅੱਜ ਮੈਨੂੰ ਦੋ ਫੋਨ ਆਏ, ਉਹਨਾਂ ਨੇ ਵਿਸ਼ ਕਰਨੀ ਸੀ ਹੈਪੀ ਲੋਹੜੀ, ਤਾਂ ਉਹ ਮੈਨੂੰ ਕਹਿੰਦੇ ਹੈਪੀ ਦੀਵਾਲੀ, ਸਾਰਿਆਂ ਦੇ ਮੂੰਹੋਂ ਹੈਪੀ ਦੀਵਾਲੀ ਨਿਕਲੀ ਜਾਂਦਾ, ਮੇਰੇ ਮੂੰਹੋਂ ਵੀ ਉਹੀ ਲੱਗਾ ਹੈਗਾ ਨਿਕਲਣ ਹੁਣ ਹੈਪੀ ਦੀਵਾਲੀ। ਤੇ ਅੱਜ ਧੁੰਦ ਤਾਂ ਜ਼ਿਆਦਾ ਨਹੀਂ ਉਹ।
ਧੁੰਦ ਬਹੁਤ।
ਹੂੰ, ਤੇ ਨਾਲੇ ਕਹਿੰਦੇ ਹੈਗੇ
ਨਹੀਂ ਦੀਦਾ ਆਪਣੇ ਲਾਗੇ ਨਹੀਂ ਸਾਰਾ ਕੁਝ ਦੀਦਾ ਨਹੀਂ।
ਲੋਹੜੀ ਤਾਂ ਕਹਿੰਦੇ ਸੀ ਜੀ ਧੁੱਪ ਨਿਕਲ ਜਾਣੀ ਆ ਲੋਹੜੀ ਤੇ।
ਉਹੀ ਗੱਲ ਕਰਦੇ ਸੀਗੇ ਕਿ ਉਹ- ਨਹੀਂ ਤੋਂ ਨਿਕਲੀ ਸੀ ਉਹ ਧੁੱਪ।
ਹੂੰ।
ਜਦੋਂ ਮੈਂ ਉਹ
ਧੁੱਪ ਮਾੜੀ ਜੀ ਤਿੰਨ ਕੁ ਵਜੇ ਨਿਕਲੀ।
ਯਾਰ ਮੜਿਆਲਾ ਮਾਨੂੰ ਜਾਂਦਾ ਨਾ ਪੁਲ ਤੋਂ ਪਰੇ, ਉਧਰ ਕੰਮ ਕਰਦੇ ਸੀ ਪਰੇ ਨੂੰ ਜਾ ਜਾ ਉੱਥੋਂ।
ਹੂੰ। ਆਹੋ।
ਉੱਥੇ ਨਿਕਲੀ ਸੀਗੀ, ਮੈਂ ਉਹ ਕਿਹਾ ਸੀ ਮੈਂ।
ਆਹੋ, ਉਹ ਤੇ ਥਾਵਾਂ ਤੇ ਬਹੁਤ ਵਧੀਆ ਨਿਕਲੀ ਆ ਹਨਾ, ਆਪਣੇ ਨੀ ਇੱਧਰ ਹੈਗੀ ਜੀ ਕਹਿੰਦੇ ਹੁਸ਼ਿਆਰਪੁਰ ਜੀ।
ਉੱਥੇ ਮੈਂ ਉਹਨੂੰ ਕਿਹਾ, ਮੁੰਡਾ ਮੈਂ ਨਾਲ ਸੀ ਇੱਕ ਤਾਂ, ਮੈਂ ਕਿਹਾ ਇੱਥੇ ਪੁਲ ਤੇ ਖੜ ਜਾਂਦੇ, ਮੈਂ ਕਿਹਾ ਧੁੱਪ ਦਾ ਅੱਜ ਦਾ ਨਜ਼ਾਰਾ ਲੈ ਲਈਏ। ਤੇ ਜਦੋਂ ਉੱਧਰ ਨੂੰ ਆਏ ਪੁਲ ਤੋਂ ਪਰੇ ਨੂੰ, ਉੱਧਰ ਨੂੰ ਆਪਣੇ ਸਾਲੇ ਉੱਧਰ ਹੀ ਸਾਈਡ ਹੁਸ਼ਿਆਰਪੁਰ ਵੱਲ ਨੂੰ, ਤਾਂ ਉੱਥੇ ਹੈ ਹੀ ਨਹੀਂ।
ਸਹੀ ਗੱਲ। ਹੂੰ, ਨਹੀਂ ਉਦਾਂ ਕਹਿੰਦੇ ਜੀ ਹੁਸ਼ਿਆਰਪੁਰ ਤੁਸੀਂ ਕਹਿੰਦੇ ਸੀ ਸਾਡਾ ਹੁਸ਼ਿਆਰਪੁਰ ਉੱਚਾ ਇਲਾਕਾ, ਉੱਚਾ ਇਲਾਕਾ, ਹੁਣ ਲੈ, ਹੁਣ ਨੀਵਾਂ ਹੁਣ ਨੀਵਾਂ ਹੋ ਗਿਆ।
ਮੈਂ ਸਾਡਾ ਸ਼ਿਮਲਾ ਹੀ ਬਣ ਗਿਆ। ਨੀਵਾਂ ਆ।
ਥੋੜੇ ਕੁ ਦਿਨ ਪਹਿਲਾਂ ਜਦੋਂ ਮੈਂ ਆਪਣੇ ਉੱਧਰ ਜਾਂਦੀ ਪਈ ਆਦਮਪੁਰ, ਕਹਿੰਦੇ ਜੀ ਉਹ ਨੀਵਾਂ ਇਲਾਕਾ, ਇੱਧਰ ਨੂੰ ਉੱਚਾ ਇਲਾਕਾ।
ਉਹ ਤਾਂ ਇੱਧਰ ਨੂੰ ਜਾਈ ਤਾਂ ਨੀਵਾਂ ਹੀ ਹੋਈ ਜਾਣਾ ਵੇ, ਆਪਣਾ ਫੇਰ ਵੀ ਉੱਚਾ ਹੋਈ ਜਾਂਦਾ।
ਤੇ ਫੇਰ ਇੱਧਰ ਧੁੱਪ ਕਿਉਂ ਨੀ ਨਿਕਲਦੀ ਫੇਰ?
ਉੱਚਾ ਵੀ ਹੋ ਜਾਣਾ, ਨੀਵਾਂ ਵੀ ਹੋਈ ਜਾਣਾ।
ਯਾਰ ਜਿੱਦਾਂ ਹੁਣ ਸਾਨੂੰ ਇੰਨੇ ਕੁ ਬਾੜ ਚ ਇਦਾਂ ਮੰਨ ਲਓ ਹੋ ਗਿਆ ਕਿ ਮੜਿਆਲਾ ਲਾਉਂਦਾ ਸੀ ਮੈਂ ਮਿੱਟੀ ਉਧਰ, ਉੱਥੋਂ ਲਾ ਕੇ ਇੱਧਰ ਨੂੰ ਪੁਲ ਤੋਂ ਉੱਧਰ ਹੋਇਆ ਨਸਾਲੇ ਵਾਲੇ ਤੋਂ, ਤੇ ਉੱਧਰ ਹੈ ਹੀ ਨਹੀਂ।
ਭਰਾਵਾ ਏਦਾਂ ਜਾਂਦੇ ਉੱਚੇ ਹੋ ਕੇ।
ਮੈਂ ਉਹੀ ਕਹਿੰਦਾ ਪੁਲ ਤੇ ਉੱਥੇ ਰਹਿ ਕੇ ਮਾੜੇ ਜਿਹੇ ਧੁੱਪ ਜੇ ਸੇਕ ਲਈਏ ਇੱਥੇ ਹੀ।
ਹੂੰ, ਤੁਸੀਂ ਤਾਂ ਫਿਰ ਇੱਥੇ ਧੁੱਪ ਸੇਕ ਕੇ ਆਏ ਹਨਾ?
ਕਿੱਥੇ ਸੇਕੀ ਭਰਾਵਾ, ਉਹ ਗੇੜੇ ਨਹੀਂ ਲਾਉਣਾ ਸੀ।
ਅੱਛਾ, ਚੱਲ ਭਰਾਵਾ ਸੋਈਏ ਫੇ ਹੁਣ।
ਉਹ ਚਲੋ।
ਚਲੋ ਭਰਾਵਾ ਉੱਠੋ ਵੇ, ਟਾਈਮ ਹੋ ਗਿਆ ਸਾਢੇ ਅੱਠ, ਨੌ ਵਜੇ ਦਾ ਹੋ ਚੱਲਾ, ਮੈਨੂੰ ਲੱਗਦਾ ਪੌਣੇ ਕੁ ਨੌ ਹੋ ਗਏ ਹੋਣੇ ਸ਼ਾਇਦ ਹਨਾ। ਚਲੋ ਫਿਰ ਠੀਕ ਆ ਜੀ, ਸਾਰਿਆਂ ਨੂੰ ਹੈਪੀ ਲੋਹੜੀ ਤੇ ਤੁਹਾਨੂੰ ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ, ਠੀਕ ਆ ਜੀ।
ਮੈਨੂੰ ਵੀ
ਤੇ ਕੱਲ ਤੁਹਾਨੂੰ ਪਤਾ ਦੀਦੀ ਹੁਣਾਂ ਕੇ ਹੈਗੀ ਪ੍ਰਭਾਤ ਫੇਰੀ, ਤੇ ਆਪਾਂ ਉਹਦਾ ਜਿਹੜਾ ਵਲੌਗ ਆ ਉਹ ਅਲੱਗ ਬਣਾਵਾਂਗੇ, ਕਿਉਂਕਿ ਜੇ ਆਪਾਂ ਉਹ ਚੀਜ਼ ਵਿੱਚ ਹੀ ਐਡ ਕਰਦੇ ਤਾਂ ਫਿਰ ਬਹੁਤ ਲੰਬਾ ਹੋ ਜਾਣਾ ਸੀ ਵਲੌਗ, ਠੀਕ ਆ ਜੀ। ਤੇ ਹੁਣ ਆਪਾਂ ਤੁਹਾਨੂੰ ਕਰਾਵਾਂਗੇ ਨੈਕਸਟ ਵਲੌਗ ਦੇ ਵਿੱਚ ਪ੍ਰਭਾਤ ਫੇਰੀ ਦੇ ਦਰਸ਼ਨ, ਤੇ ਸਾਰੇ ਜਾਣੇ ਵਲੌਗ ਜ਼ਰੂਰ ਦੇਖਿਓ, ਠੀਕ ਆ ਜੀ।
ਤਰੀਕੇ ਨਾਲ।
ਤੇ ਹੁਣ ਮਿਲਦੇ ਆ ਕੱਲ ਨੂੰ ਸੰਗਰਾਂਦ ਵਾਲੇ ਦਿਨ।
ਜੁਗਾੜ ਜਾਂ ਮੈਂ